ਅੱਜ ਆਪਾਂ ਬਣਾਈ ਹੈ ਜੀ ਚੌਲਾਂ ਦੀ ਖੀਰ, ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਤੇ ਝਟਪਟ ਬਣ ਕੇ ਇਹ ਰੈਸਪੀ ਤਿਆਰ ਹੋ ਜਾਂਦੀ ਹੈ। ਕਿਸ ਤਰ੍ਹਾਂ ਬਣਾਈ ਹੈ, ਵੀਡੀਓ 'ਚ ਅੱਗੇ ਜੁੜੇ ਰਹੋ। Gurdas Vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਖੀਰ। ਖੀਰ ਬਣਾਵਾਂਗੇ ਆਪਾਂ ਚੌਲਾਂ ਦੀ। ਤੇ ਚੌਲਾਂ ਦੀ ਖੀਰ ਬਣਾਉਣ ਵਾਸਤੇ ਆਪਾਂ ਇੱਥੇ ਲਿਆ ਜੀ 1 ਕਿਲੋ ਆਪਾਂ ਲਿਆ ਦੁੱਧ। ਇਹ ਗਾਈ ਦਾ ਦੁੱਧ ਆ, ਗਰਮ ਕੀਤਾ ਹੋਇਆ ਦੁੱਧ ਹੈ। ਤੇ ਨਾਲ ਹੀ ਇੱਥੇ ਆਪਾਂ ਲਏ ਨੇ 50 ਗ੍ਰਾਮ ਲਏ ਆ ਚੌਲ। ਚੌਲ ਜਿਹੜੇ ਹੁੰਦੇ ਨੇ ਬਾਸਮਤੀ ਦੇ, ਇਹ ਉਹਨਾਂ ਦੀਆਂ ਜਿਹੜੇ ਦੋ ਫੜ ਚੌਲ ਹੁੰਦੇ ਨੇ, ਟੋਟਾ ਜਿਹਨਾਂ ਨੂੰ ਕਿਹਾ ਜਾਂਦਾ, ਇਹ ਉਹ ਚੌਲ ਨੇ। ਤੇ ਇਹਨਾਂ ਚੌਲਾਂ ਦੀ ਜਿਹੜੀ ਖੀਰ ਆ ਬਹੁਤ ਵਧੀਆ ਬਣਦੀ ਆ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਰੈਸਪੀ ਨੂੰ ਬਣਾਉਣਾ। ਅੱਗ ਆਪਾਂ ਬਾਲ ਲਈ ਆ ਤੇ ਹੁਣ ਆਪਾਂ ਰੱਖਦੇ ਹਾਂ ਜੀ ਕੜਾਹੀ ਨੂੰ ਚੁੱਲ੍ਹੇ ਤੇ। ਤੇ ਜਦੋਂ ਵੀ ਆਪਾਂ ਖੀਰ ਬਣਾਉਣੀ ਆ, ਹਮੇਸ਼ਾ ਭਾਂਡਾ ਜਿਹੜਾ ਆਪਾਂ ਭਾਰੇ ਤਲੇ ਵਾਲਾ ਲੈਣਾ। ਇਸੇ ਕਰਕੇ ਆਪਾਂ ਕੜਾਹੀ ਲਈ ਆ ਕਿ ਇਹਦਾ ਭਾਰਾ ਜਿਹੜਾ ਵਾ ਤਲਾ ਜਿਹੜਾ ਬਹੁਤ ਭਾਰਾ ਆ ਤੇ ਖੀਰ ਆ ਜਿਹੜੀ ਬਹੁਤ ਵਧੀਆ ਬਣਦੀ ਆ, ਥੱਲੇ ਨਹੀਂ ਲੱਗਦੀ। ਤੇ ਹੁਣ ਆਪਾਂ ਦੁੱਧ ਨੂੰ ਕੜਾਹੀ ਵਿੱਚ ਪਾ ਲੈਂਦੇ ਆ, ਨਾਲ ਹੀ ਮਲਾਈ ਵੀ ਪਾ ਦਾਂਗੇ। ਤੇ ਦੁੱਧ ਨੂੰ ਹੁਣ ਕਰ ਲੈਂਦੇ ਹਾਂ ਚੰਗੀ ਤਰ੍ਹਾਂ ਗਰਮ ਤੇ ਫਿਰ ਆਪਾਂ ਉਸ ਤੋਂ ਬਾਅਦ ਪਾਵਾਂਗੇ ਚੌਲ। ਪਾਣੀ ਪਾ ਕੇ ਆਪਾਂ ਚੌਲਾਂ ਨੂੰ ਭਿਉਂ ਲੈਂਦੇ ਹਾਂ ਜਦੋਂ ਤੱਕ ਆਪਣਾ ਦੁੱਧ ਨੂੰ ਉਬਾਲ ਆਉਂਦਾ। ਤੇ ਇਹਨੂੰ 10-15 ਮਿੰਟ ਆਪਾਂ ਭਿਉਂ ਕੇ ਰੱਖ ਲੈਂਦੇ ਹਾਂ। ਦੁੱਧ ਨੂੰ ਆਪਾਂ ਕੜਛੀ ਮਾਰ ਕੇ ਚੰਗੀ ਤਰ੍ਹਾਂ ਹਿਲਾ ਦਾਂਗੇ, ਨਾਲ ਹੀ ਆਪਾਂ ਵਿੱਚ ਕਰ ਦਾਂਗੇ ਜੀ ਇਹਦੇ ਮਲਾਈ ਨੂੰ ਮਿਕਸ। ਤੇ ਇੱਕ ਉਬਾਲ ਆ ਜਾਏਗਾ ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਚੌਲ। ਤੇ ਉਨੀ ਦੇਰ ਆਪਾਂ ਦੁੱਧ ਨੂੰ ਗਰਮ ਹੋਣ ਦਿੰਦੇ ਹਾਂ ਤੇ ਨਾਲ ਦੀ ਨਾਲ ਆਪਾਂ ਕੜਛੀ ਮਾਰ ਕੇ ਦੁੱਧ ਨੂੰ ਹਿਲਾਉਂਦੇ ਰਵਾਂਗੇ। ਕੜਾਹੀ ਵਿੱਚ ਤੁਸੀਂ ਇੱਕ ਵਾਰੀ ਖੀਰ ਬਣਾ ਕੇ ਦੇਖਿਓ, ਬਹੁਤ ਸਵਾਦ ਬਣਦੀ ਆ। ਤੇ ਨਾਲੇ ਜਿਹੜਾ ਖੀਰ ਆ ਜਿਹੜਾ ਥੱਲੇ ਲੱਗਣ ਦਾ ਡਰ ਨਹੀਂ ਰਹਿੰਦਾ, ਕਿਉਂਕਿ ਕੜਾਹੀ ਦਾ ਜਿਹੜਾ ਤਲਾ ਭਾਰਾ ਹੁੰਦਾ। ਤੇ ਦੁੱਧ ਵੀ ਗਰਮ ਹੋ ਗਿਆ ਚੰਗੀ ਤਰੀਕੇ ਨਾਲ। ਆਪਾਂ ਉਬਾਲਾ ਕੀਤਾ ਹੋਇਆ ਦੁੱਧ ਲਿਆ ਸੀ, ਕੱਚਾ ਨਹੀਂ ਲਿਆ। ਤੇ ਹੁਣ ਆਪਾਂ ਇੱਥੇ ਰੱਖੇ ਸੀ ਜੀ ਭਿਉਂ ਕੇ ਚੌਲ ਤੇ ਕਾਫੀ ਹੱਦ ਤੱਕ ਫੁੱਲ ਗਏ ਨੇ। ਤੇ ਹੁਣ ਆਪਾਂ ਚੌਲਾਂ ਨੂੰ ਪਾ ਦਾਂਗੇ ਦੁੱਧ ਵਿੱਚ ਤੇ ਨਾਲ ਹੀ ਇਹਨਾਂ ਨੂੰ ਲਗਾਤਾਰ ਹਿਲਾ ਕੇ ਤੇ ਆਪਾਂ ਖੀਰ ਬਣਾਉਣੀ ਸ਼ੁਰੂ ਕਰਦੇ ਹਾਂ। 1 ਕਿਲੋ ਦੁੱਧ ਦੇ ਵਿੱਚ 50 ਗ੍ਰਾਮ ਚੌਲ ਬਹੁਤ ਹੁੰਦੇ ਨੇ। ਜ਼ਿਆਦਾ ਚੌਲ ਪਾਈਏ ਤੇ ਫਿਰ ਖੀਰ ਆ ਜਿਹੜੀ ਬਹੁਤ ਸੰਘਣੀ ਹੋ ਜਾਂਦੀ ਹੈ ਤੇ ਫਿਰ ਚੌਲਾਂ ਦਾ ਜ਼ਿਆਦਾ ਸਵਾਦ ਆਉਂਦਾ ਖੀਰ ਦੇ ਵਿੱਚ।
ਤੇ ਤੁਸੀਂ ਦੇਖ ਸਕਦੇ ਹੋ ਖੀਰ ਆਪਣੀ ਨੂੰ 10 ਮਿੰਟ ਹੋ ਗਏ ਨੇ ਰਿੱਝਦੇ ਹੋਏ ਤੇ ਕਾਫੀ ਹੱਦ ਤੱਕ ਦੁੱਧ ਆ ਜਿਹੜਾ ਕੜ ਚੁੱਕਿਆ। ਤੇ ਹੁਣ ਆਪਾਂ ਇੱਥੇ 5 ਕੁ ਮਿੰਟ ਆਪਾਂ ਖੀਰ ਨੂੰ ਹੋਰ ਸੰਘਣੀ ਕਰਾਂਗੇ ਤੇ ਮੁੜ ਕੇ ਖੀਰ ਆਪਣੀ ਬਣ ਕੇ ਬਿਲਕੁਲ ਹੋ ਜਾਏਗੀ ਤਿਆਰ। ਚੌਲਾਂ ਦੀ ਖੀਰ ਆਪਣੀ ਹੋ ਜਾਏਗੀ ਤਿਆਰ। ਤੇ ਇੱਥੇ ਲਏ ਨੇ ਜੀ ਮੈਂ ਥੋੜ੍ਹੇ ਜਿਹੇ ਬਦਾਮ, ਉਹ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਤੇ ਇੱਥੇ ਲਏ ਨੇ ਮੈਂ ਅੱਧੀ ਕੌਲੀ ਲਈ ਜੀ ਖੰਡ ਦੀ, ਤੁਸੀਂ ਮਿੱਠਾ ਆਪਣੇ ਸਵਾਦ ਦੇ ਹਿਸਾਬ ਨਾਲ ਪਾ ਸਕਦੇ ਹੋ। ਤੇ ਨਾਲ ਹੀ ਇੱਥੇ ਲਏ ਨੇ 4-5 ਲਈਆਂ ਨੇ ਹਰੀਆਂ ਇਲਾਇਚੀਆਂ ਦੇ ਬੀ ਆਪਾਂ ਕੱਢ ਕੇ ਰੱਖ ਲਏ ਸੀ, ਇਹਨਾਂ ਨੂੰ ਪਾਵਾਂਗੇ ਖੀਰ ਦੇ ਵਿੱਚ। ਤੇ 15-20 ਲਏ ਨੇ ਬਦਾਮ, ਬਦਾਮ ਆਪਾਂ ਕੱਟ ਕੇ ਪਾਵਾਂਗੇ ਜੀ ਖੀਰ ਦੇ ਵਿੱਚ। ਤੁਸੀਂ ਡਰਾਈ ਫਰੂਟ ਕੋਈ ਵੀ ਲੈ ਸਕਦੇ ਹੋ ਜੋ ਵੀ ਤੁਹਾਨੂੰ ਪਸੰਦ ਆ। ਆਪਣੇ ਕੋਲ ਇਸ ਟਾਈਮ ਇੱਥੇ ਬਦਾਮ ਸੀ, ਆਪਾਂ ਇਹੋ ਹੀ ਪਾਵਾਂਗੇ ਤੇ ਖੀਰ ਨੂੰ ਬਣਾ ਕੇ ਕਰਾਂਗੇ ਜੀ ਤਿਆਰ। ਤੇ ਬਦਾਮਾਂ ਦੀ ਇੱਥੇ ਕਰ ਲੈਂਦੇ ਹਾਂ ਆਪਾਂ ਕਟਿੰਗ। ਇਸ ਤਰ੍ਹਾਂ ਲੰਬੇ ਪੀਸਾਂ ਵਿੱਚ ਆਪਾਂ ਕੱਟ ਲਾਂਗੇ ਕਰਦ ਦੇ ਨਾਲ। ਤੇ ਲਓ ਜੀ, ਆਪਣੀ ਖੀਰ ਬਣ ਕੇ ਹੋ ਗਈ ਹੈ ਬਿਲਕੁਲ ਤਿਆਰ। ਤੇ ਹੁਣ ਆਪਾਂ ਇੱਥੇ ਪਾ ਦਾਂਗੇ ਜੀ ਮਿੱਠਾ। ਖੰਡ ਆਪਾਂ ਲਈ ਅੱਧੀ ਕੌਲੀ ਖੰਡ ਦੀ, ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਤੁਸੀਂ ਖੰਡ ਪਾ ਸਕਦੇ ਹੋ। ਤੇ ਖੰਡ ਨੂੰ ਚੰਗੀ ਤਰ੍ਹਾਂ ਖੀਰ ਦੇ ਵਿੱਚ ਹਿਲਾ ਦਾਂਗੇ। ਤੇ ਨਾਲ ਹੀ ਇੱਥੇ ਲਏ ਨੇ ਮੈਂ ਹਰੀ ਇਲਾਇਚੀ ਦੇ ਬੀ, ਇਹਨਾਂ ਨੂੰ ਵੀ ਪਾ ਦਾਂਗੇ ਵਿੱਚੇ। ਇਲਾਇਚੀ ਦੇ ਪਾਉਣ ਦੇ ਨਾਲ ਜਿਹੜਾ ਖੀਰ ਦੇ ਵਿੱਚ ਸਵਾਦ ਬਹੁਤ ਵਧੀਆ ਆਉਂਦਾ, ਖੁਸ਼ਬੂ ਵੀ ਬਹੁਤ ਵਧੀਆ ਆਉਂਦੀ ਹੈ। ਤੇ ਥੋੜ੍ਹੇ ਜਿਹੇ ਬਦਾਮ ਆਪਾਂ ਪਹਿਲਾਂ ਪਾ ਦਾਂਗੇ ਤੇ ਥੋੜ੍ਹੇ ਜਿਹੇ ਆਪਾਂ ਰੱਖ ਲਾਂਗੇ ਜੀ। ਤੇ ਲਓ ਜੀ, ਖੀਰ ਆਪਣੀ ਹੋ ਗਈ ਹੈ ਬਿਲਕੁਲ ਤਿਆਰ। ਤੇ ਹੁਣ ਆਪਾਂ ਇਹਨੂੰ ਉਤਾਰ ਲੈਂਦੇ ਹਾਂ।
ਤੇ ਲਓ ਜੀ, ਆਪਣੀ ਚੌਲਾਂ ਦੀ ਖੀਰ ਬਣ ਕੇ ਹੋ ਗਈ ਜੇ ਬਿਲਕੁਲ ਤਿਆਰ। ਖੀਰ ਬਹੁਤ ਵਧੀਆ ਬਣੀ ਹੈ, ਤੁਸੀਂ ਦੇਖ ਸਕਦੇ ਹੋ। ਨਾ ਬਹੁਤੀ ਸੰਘਣੀ ਬਣੀ ਹੈ ਤੇ ਨਾ ਹੀ ਬਹੁਤੀ ਖੀਰ ਜਿਹੜੀ ਗਾੜ੍ਹੀ ਬਣੀ ਹੈ। ਤੁਸੀਂ ਇਹਨੂੰ ਠੰਡੀ ਕਰਕੇ ਖਾਓ ਫਰਿੱਜ ਵਿੱਚ ਰੱਖ ਕੇ, ਤੇ ਚਾਹੇ ਖਾਓ ਇਹਨੂੰ ਗਰਮ ਕਰਕੇ। ਖੀਰ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਹੈ। ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਆਪਾਂ ਬਣਾਈ ਹੈ ਅੱਜ ਦੀ ਖੀਰ। ਕੋਈ ਆਪਾਂ ਇਸ 'ਚ ਜ਼ਿਆਦਾ ਡਰਾਈ ਫਰੂਟ ਨਹੀਂ ਪਾਏ। ਤੇ ਹੁਣ ਆਪਾਂ ਉੱਤੋਂ ਦੀ ਪਾ ਦਾਂਗੇ ਜੀ ਥੋੜ੍ਹੇ ਜਿਹੇ ਬਦਾਮ। ਤੇ ਜੇਕਰ ਤੁਹਾਨੂੰ ਅੱਜ ਦੀ ਚੌਲਾਂ ਦੀ ਖੀਰ ਦੀ ਰੈਸਪੀ ਜਿਹੜੀ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।